ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਕੁਛ ਕੁ ਹੋਰ ਵਿਚਾਰ ਆਪਣੇ ਮਹਾਨ ਗੁਰੂਆਂ ਤੋਂ ਸੁਣਦੇ ਹਾਂ। ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪੰਜਵੇਂ ਪਾਤਸ਼ਾਹ ਜੀ ਰਹਿਰਾਸ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੈਨੂੰ ਬਹੁਤ ਹੀ ਜੂਨਾਂ ਦੇ ਵਿੱਚ, ਤੈਨੂੰ ਚੁਰਾਸੀ ਲੱਖ ਗੰਦੀਆਂ ਨੀਚ ਤੇ ਭਿਆਨਕ ਜੂਨੀਆਂ ਦੇ ਵਿੱਚ ਧੱਕੇ ਖਾਣ ਤੋਂ ਬਾਅਦ ਹੁਣ ਇਹ ਮਨੁੱਖਾ ਦੇਹ ਪ੍ਰਾਪਤ ਹੋਈ ਹੈ ਕਿ ਤੈਨੂੰ ਚੁਰਾਸੀ ਲੱਖ ਨੀਚ ਭਿਆਨਕ ਤੇ ਗੰਦੀਆਂ ਜੂਨਾਂ ਦੇ ਵਿੱਚ ਧੱਕੇ ਖਾਣ ਤੋਂ ਬਾਅਦ ਹੁਣ ਇਹ ਮਨੁੱਖਾ ਦੇਹ ਪ੍ਰਾਪਤ ਹੋਈ ਹੈ। ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਤੇ ਇਹ ਮਨੁੱਖਾ ਦੇਹ ਤੈਨੂੰ ਪ੍ਰਾਪਤ ਕਿਸ ਵਾਸਤੇ ਹੋਈ ਹੈ? ਤੇ ਇਹ ਮਨੁੱਖਾ ਦੇਹ ਦੇਹ ਤੈਨੂੰ ਕਿਸ ਵਾਸਤੇ ਪ੍ਰਾਪਤ ਹੋਈ ਹੈ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਮਨੁੱਖਾ ਦੇਹ, ਇਹ ਮਨੁੱਖਾ ਸਰੀਰ ਤੈਨੂੰ ਉਸ ਈਸ਼ਵਰ ਦੇ ਨਾਲ ਮਿਲਣ ਵਾਸਤੇ ਪ੍ਰਾਪਤ ਹੋਇਆ ਹੈ। ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਣ ਕੀ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰੂ ਸਾਹਿਬ ਕਹਿੰਦੇ ਹਨ ਕਿ ਤੈਨੂੰ ਉਹ ਤੈਨੂੰ ਇਹ ਮਨੁੱਖਾ ਦੇਹ ਉਸ ਈਸ਼ਵਰ ਦੇ ਨਾਲ ਮਿਲਣ ਦੇ ਵਾਸਤੇ ਪ੍ਰਾਪਤ ਹੋਈ ਹੈ। ਇਸ ਕਰਕੇ ਤੂੰ ਉਸ ਈਸ਼ਵਰ ਦੇ ਨਾਲ ਜਲਦੀ ਤੋਂ ਜਲਦੀ ਮਿਲ ਲੈ, ਕਿਉਂਕਿ ਸਾਡੇ ਇੱਕ ਸਾਡੇ ਇਸ ਮਨੁੱਖਾ ਸਰੀਰ ਦਾ ਇੱਕ ਪਲ ਦਾ ਵੀ ਭਰੋਸਾ ਨਹੀਂ ਹੈ। ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਗੁਰੂ ਸਾਹਿਬ ਕਹਿੰਦੇ ਹਨ ਕਿ ਜੋ ਤੂੰ ਸੰਸਾਰ ਦੇ ਵਿੱਚ ਆ ਕੇ ਆਪਣੀ ਮਨਮਤ ਦੇ ਨਾਲ ਸਾਰੇ ਕੰਮ ਕਰੀ ਜਾ ਰਿਹਾ ਹੈ, ਉਹ ਤੇਰੇ ਕੰਮ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਆਉਣੇ ਹਨ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਕਿ ਜੋ ਤੂੰ ਆਪਣੀ ਮਨਮਤ ਦੇ ਨਾਲ ਸੰਸਾਰ ਦੇ ਵਿੱਚ ਦਿਨ ਰਾਤ ਦੌੜਿਆ ਫਿਰਦਾ ਹੈ, ਆਪਣੇ ਕੰਮਾਂ ਦੇ ਵਿੱਚ ਭੱਜਿਆ ਫਿਰਦਾ ਹੈ, ਉਹ ਤੇਰੇ ਕੰਮ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਆਉਣੇ ਹਨ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਉਹ ਤੇਰੇ ਕੰਮ ਕਿਸੇ ਵੀ ਲੇਖੇ ਵਿੱਚ ਨਹੀਂ ਆਉਣੇ ਹਨ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਕਿ ਹੇ ਇਨਸਾਨ, ਤੂੰ ਕਿਸੇ ਇੱਕ ਪੂਰੇ ਸਾਧੂ ਦੀ ਸੰਗਤ ਕਰ ਤੇ ਉਹਨਾਂ ਤੋਂ ਉਸ ਸੱਚੇ ਨਾਮਦਾਨ ਨੂੰ ਪ੍ਰਾਪਤ ਕਰ।
ਮਿਲ ਸਾਧ ਸੰਗਤ ਭਜ ਕੇਵਲ ਨਾਮ, ਕਿ ਹੇ ਇਨਸਾਨ, ਤੂੰ ਇੱਕ ਪੂਰੇ ਸਾਧੂ ਦੀ ਸੰਗਤ ਕਰ ਤੇ ਉਹਨਾਂ ਤੋਂ ਉਸ ਸੱਚੇ ਨਾਮ ਨੂੰ ਪ੍ਰਾਪਤ ਕਰਕੇ ਉਸ ਦਾ ਸਿਮਰਨ ਕਰ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸੰਸਾਰ ਦੇ ਵਿੱਚ ਸਾਧੂ ਤਾਂ ਲੱਖਾਂ ਹੀ ਤੁਰੇ ਫਿਰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸੰਸਾਰ ਦੇ ਵਿੱਚ ਸਾਧੂ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਤੁਰੇ ਫਿਰਦੇ ਹਨ। ਫਿਰ ਅਸੀਂ ਆਪਣੇ ਗੁਰੂਆਂ ਤੋਂ ਪੁੱਛਦੇ ਹਾਂ ਕਿ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਨ ਸਾਧੂ ਕਿਸ ਨੂੰ ਕਹਿੰਦੇ ਹਨ? ਸਾਡੇ ਗੁਰੂਆਂ ਨੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਇੱਕ ਪੂਰਨ ਸਾਧੂ, ਇੱਕ ਪੂਰਨ ਗੁਰੂ, ਇੱਕ ਪੂਰਨ ਸਤਿਗੁਰੂ ਦੀ ਸਾਨੂੰ ਕਸਵੱਟੀ ਵੀ ਦਿੱਤੀ ਹੈ। ਬਾਰਾਂ ਸੌ ਨੱਬੇ ਅੰਗ ਤੇ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਬਾਰਾਂ ਸੌ ਨੱਬੇ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ ਕਿ ਜੋ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਸਾਨੂੰ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਾਧੂ ਹੈ, ਉਹੀ ਪੂਰਾ ਸਤਿਗੁਰੂ ਹੈ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ। ਸਤ ਪੁਰਖ ਜਿਨ ਜਾਣਿਆ, ਜਾਣਿਆ ਤਾਂ ਹੁੰਦਾ ਹੈ ਜਿਸਨੇ ਦੇਖਿਆ। ਸਤ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸਨੇ ਉਸ ਈਸ਼ਵਰ ਨੂੰ ਆਪ ਦੇਖਿਆ ਹੈ ਤੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਤਿਗੁਰੂ ਹੈ, ਉਹੀ ਪੂਰਾ ਸਾਧੂ ਹੈ। ਤੇ ਇਸ ਸ਼ਲੋਕ ਦੇ ਵਿੱਚ, ਇਸ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿ ਹੇ ਇਨਸਾਨ, ਉਸ ਈਸ਼ਵਰ ਦੇ ਨਾਲ ਮਿਲਣ ਦੇ ਵਾਸਤੇ ਤੈਨੂੰ ਇਹ ਮਨੁੱਖਾ ਦੇਹ ਪ੍ਰਾਪਤ ਹੋਈ ਹੈ, ਤੂੰ ਉਸ ਨੂੰ ਜਲਦੀ ਤੋਂ ਜਲਦੀ ਮਿਲ ਲੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਤੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੂੰ ਇੱਕ ਪੂਰੇ ਸਾਧੂ ਨੂੰ, ਜਿਸ ਦੀ ਨਿਸ਼ਾਨੀ ਆਪ ਨੂੰ ਦੱਸ ਦਿੱਤੀ ਹੈ ਕਿ ਜੋ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਾਧੂ ਹੈ, ਉਹੀ ਪੂਰਾ ਸਤਿਗੁਰੂ ਹੈ। ਕਿ ਹੇ ਇਨਸਾਨ, ਤੂੰ ਇੱਕ ਅਜਿਹੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਨਾਮਦਾਨ ਪ੍ਰਾਪਤ ਕਰਕੇ ਉਸ ਦਾ ਸਿਮਰਨ ਕਰ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਰੰਜਾਮ ਲਾਗ ਭਵਜਲ ਤਰਨ ਕੇ। ਤੂੰ ਇਸ ਸੰਸਾਰ ਸੰਸਾਰ ਸਮੁੰਦਰ ਤੋਂ ਤਰਨ ਦਾ ਕੋਈ ਹੀਲਾ ਵਸੀਲਾ ਕਰ। ਸਰੰਜਾਮ ਲਾਗ ਭਵ ਜਲ ਤਰਨ ਕੇ, ਕਿ ਹੇ ਇਨਸਾਨ, ਤੂੰ ਇਸ ਭਿਆਨਕ ਤੂੰ ਇਸ ਭਿਆਨਕ ਸੰਸਾਰ ਤੋਂ ਪਾਰ ਹੋਣ ਦਾ, ਮੁਕਤੀ ਪ੍ਰਾਪਤ ਕਰਨ ਦਾ ਕੋਈ ਹੀਲਾ ਵਸੀਲਾ ਕਰ। ਜਨਮ ਬਿਰਥਾ ਜਾਤ ਰੰਗ ਮਾਇਆ ਕੇ ਮਾਇਆ ਕੇ ਕਿ ਹੇ ਇਨਸਾਨ, ਤੇਰਾ ਇਹ ਤੇਰਾ ਇਹ ਮਨੁੱਖਾ ਸਰੀਰ, ਤੇਰਾ ਇਹ ਮਨੁੱਖਾ ਜਨਮ ਮਾਇਆ ਦੇ ਰੰਗ ਦੇ ਵਿੱਚ ਲੱਗ ਕੇ ਸਾਰਾ ਹੀ ਬੇਅਰਥ ਜਾ ਰਿਹਾ ਹੈ। ਗੁਰੂ ਅਮਰਦਾਸ ਜੀ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੇਰਾ ਇਹ ਸਾਰਾ ਹੀ ਸਰੀਰ ਸੰਸਾਰ ਦੀ ਮਾਇਆ ਦੇ ਵਿੱਚ ਲੱਗ ਕੇ ਬੇਅਰਥ ਜਾ ਰਿਹਾ ਹੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਪੰਜਵੇਂ ਪਾਤਸ਼ਾਹ ਜੀ ਰਹਿਰਾਸ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰਨ ਸਤਿਗੁਰੂ ਦੀ ਸੰਗਤ ਕਰਕੇ, ਜਿਸ ਦੀ ਨਿਸ਼ਾਨੀ ਅਸੀਂ ਆਪ ਨੂੰ ਪਿੱਛੇ ਦੱਸੀ ਹੈ ਕਿ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾ ਦੇਵੇ, ਉਹੀ ਪੂਰਾ ਸਾਧੂ ਹੈ, ਉਹੀ ਪੂਰਾ ਸਤਿਗੁਰੂ ਹੈ। ਕਿ ਹੇ ਇਨਸਾਨ, ਤੂੰ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਨਾ ਤਾਂ ਕੋਈ ਜਪਤ ਕੀਤਾ ਹੈ। ਕਿ ਹੇ ਇਨਸਾਨ, ਤੂੰ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਨਾ ਤਾਂ ਕੋਈ ਜਪ ਕੀਤਾ ਹੈ, ਨਾ ਕੋਈ ਤਪ ਕੀਤਾ ਹੈ, ਤੇ ਨਾ ਹੀ ਤੂੰ ਅਸਲੀ ਧਰਮ ਨੂੰ ਜਾਣਿਆ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਿ ਇਹ ਇਨਸਾਨ, ਤੂੰ ਇੱਕ ਪੂਰੇ ਸੰਤ ਸਾਧੂ ਦੀ ਸੇਵਾ ਕਰ ਸੰਗਤ ਕਰਕੇ ਨਾ ਤਾਂ ਕੋਈ ਜਪ ਕੀਤਾ ਹੈ, ਨਾ ਕੋਈ ਧਰਮ ਤਪ ਕੀਤਾ ਹੈ, ਨਾ ਹੀ ਤੂੰ ਉਸ ਸੱਚੇ ਧਰਮ ਨੂੰ ਜਾਣਿਆ ਹੈ ਅਤੇ ਨਾ ਹੀ ਤੂੰ ਸੇਵਾ ਸਾਧਨਾ ਜਾਣਿਆ ਹਰ ਰਾਇਆ, ਤੇ ਨਾ ਹੀ ਤੂੰ ਉਸ ਪੂਰੇ ਸਾਧੂ ਦੀ ਜੋ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਨਾ ਹੀ ਤੂੰ ਉਸ ਪੂਰੇ ਸਾਧੂ ਦੀ ਸੰਗਤ ਕੀਤੀ ਹੈ, ਨਾ ਹੀ ਉਸ ਦੀ ਤੂੰ ਸੇਵਾ ਕੀਤੀ ਹੈ, ਤੇ ਨਾ ਹੀ ਉਸ ਦੀ ਉਸ ਦੀ ਸੰਗਤ ਕਰਕੇ ਤੂੰ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦੇਖਿਆ ਹੈ। ਸੇਵਾ ਸਾਧਨਾ ਜਾਣਿਆ ਹਰ ਰਾਇਆ, ਕਿ ਨਾ ਤਾਂ ਤੂੰ ਉਸ ਪੂਰਨ ਸਾਧੂ ਦੀ ਸੇਵਾ ਕੀਤੀ ਹੈ ਤੇ ਨਾ ਹੀ ਤੂੰ ਉਸ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਨੂੰ ਦੇਖਿਆ ਹੈ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸ਼ਰਨਾ। ਸ਼ਰਨ ਪਰੇ ਕੀ ਰਾਖੋ ਸਰਮਾ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਪੰਜਵੇਂ ਪਾਤਸ਼ਾਹ ਜੀ ਰਹਿਰਾਸ ਦੀ ਬਾਣੀ ਦੇ ਵਿੱਚ ਲਿਖਦੇ ਹਨ ਕਿ ਹੇ ਈਸ਼ਵਰ, ਅਸੀਂ ਬਹੁਤ ਹੀ ਮਾੜੇ ਭਾਗਾਂ ਵਾਲੇ ਹਾਂ, ਅਸੀਂ ਬਹੁਤ ਹੀ ਨੀਚ ਕਰਮਾਂ ਵਾਲੇ ਹਾਂ।
ਸ਼ਰਨ ਪਰੇ ਕੀ ਰਾਖੋ ਸ਼ਰਮਾ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਗੁਰੂ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਈਸ਼ਵਰ, ਅਸੀਂ ਬਹੁਤ ਹੀ ਨੀਚ ਭਾਗਾਂ ਨੀਚ ਹਾਂ, ਬਹੁਤ ਹੀ ਮਾੜੇ ਕਰਮਾਂ ਵਾਲੇ ਹਾਂ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਸਾਡੀ ਸ਼ਰਨ ਪਿਆਂ ਦੀ ਤੁਸੀਂ ਰੱਖਿਆ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਆਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਇਸ ਸ਼ਬਦ ਦੇ ਉੱਤੇ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਵਿਚਾਰ ਕਰਨਾ ਹੈ ਕਿ ਕੀ ਗੁਰੂ ਅਰਜਨ ਦੇਵ ਜੀ ਨੀਚ ਕਰਮਾਂ ਵਾਲੇ ਸਨ? ਕਿ ਕੀ ਗੁਰੂ ਅਰਜਨ ਦੇਵ ਜੀ ਨੀਚ ਕਰਮਾਂ ਵਾਲੇ ਸਨ? ਉਹ ਤਾਂ ਪੂਰਨ ਗੁਰੂ ਸਨ, ਉਹ ਤਾਂ ਪੂਰਨ ਗੁਰੂ ਸਨ, ਪੂਰਨ ਸਤਿਗੁਰੂ ਸਨ, ਪੂਰਨ ਸਾਧੂ ਸਨ, ਉਹ ਤਾਂ ਨਿਰੰਕਾਰ ਦਾ ਖੁਦ ਹੀ ਰੂਪ ਸਨ। ਪਰ ਗੁਰੂ ਪਰ ਗੁਰੂ ਸਾਹਿਬ ਜੀ ਆਪਣੇ ਉੱਪਰ ਬਾਣੀ ਢਾਲ ਕੇ ਸਾਨੂੰ ਸਮਝਾ ਰਹੇ ਹਨ। ਇਸ ਸ਼ਬਦ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਆਪਣੇ ਉੱਪਰ ਬਾਣੀ ਨੂੰ ਢਾਲ ਕੇ ਸਾਨੂੰ ਸਮਝਾ ਰਹੇ ਹਨ ਕਿ ਹੇ ਜੀਵ, ਜੇਕਰ ਤੈਨੂੰ ਕੋਈ ਪੂਰਾ ਸਤਿਗੁਰੂ ਤੇਰੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਤੈਨੂੰ ਕੋਈ ਪੂਰਾ ਸਤਿਗੁਰੂ ਮਿਲ ਜਾਵੇ ਤੇ ਉਸ ਦੀ ਸ਼ਰਨ ਦੇ ਵਿੱਚ ਜਾ ਕੇ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਉਹਨਾਂ ਨੂੰ ਪ੍ਰਣਾਮ ਕਰ, ਉਹਨਾਂ ਨੂੰ ਨਮਸਕਾਰ ਕਰ ਤੇ ਉਹਨਾਂ ਦੇ ਅੱਗੇ ਬੇਨਤੀ ਕਰ। ਉਹਨਾਂ ਦੇ ਅੱਗੇ ਕੀ ਬੇਨਤੀ ਕਰ? ਕਹੋ ਕਹੋ ਨਾਨਕ ਹਮ ਨੀਚ ਕਰਮਾ, ਕਿ ਹੇ ਗੁਰੂ ਜੀ, ਹੇ ਪੂਰਨ ਸਤਿਗੁਰੂ ਜੀ, ਮੈਂ ਬਹੁਤ ਹੀ ਮਾੜੇ ਕੰਮਾਂ ਵਾਲਾ ਹਾਂ, ਬਹੁਤ ਹੀ ਨੀਚ ਕੰਮਾਂ ਵਾਲਾ ਹਾਂ, ਮੇਰੇ ਕੰਮ ਬਹੁਤ ਨੀਚ ਹਨ, ਬਹੁਤ ਮਾੜੇ ਹਨ, ਬਹੁਤ ਬੁਰੇ ਹਨ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ, ਕਿ ਹੇ ਮਹਾਂਪੁਰਖ ਜੀ, ਹੇ ਪੂਰਨ ਗੁਰੂ ਜੀ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ, ਮੇਰੀ ਸ਼ਰਨ ਪਰੇ ਦੀ ਹੁਣ ਤੁਸੀਂ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ, ਹੁਣ ਤੁਸੀਂ ਮੇਰੀ ਰੱਖਿਆ ਕਰੋ। ਭਾਵ ਮੈਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਮੇਰੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾ ਕੇ ਮੈਨੂੰ ਉਸ ਸੱਚੇ ਨਾਮ ਦੇ ਨਾਲ ਤੇ ਉਸ ਸੱਚੇ ਅੰਮ੍ਰਿਤ ਦੇ ਨਾਲ ਜੋੜ ਦਿਓ ਤਾਂ ਕਿ ਮੈਂ ਵੀ ਉਸ ਈਸ਼ਵਰ ਦੀ ਭਗਤੀ ਕਰ ਸਕਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।